ਹਾਂਜੀ, ਜਿਵੇਂ ਕਿ ਕੱਲ ਤੋਂ ਹੀ ਇੱਕ ਨੋਟੀਫਿਕੇਸ਼ਨ ਆ ਰਿਹਾ ਸੀ 18 ਤਰੀਕ ਤੋਂ ਕਿ PSEB ਦਾ ਰਿਜ਼ਲਟ 18 ਤਰੀਕ ਨੂੰ ਆਵੇਗਾ। ਪੰਜਾਬ ਸਕੂਲ ਸਿੱਖਿਆ ਬੋਰਡ ਦਾ 10ਵੀਂ ਕਲਾਸ ਦਾ ਬੋਰਡ ਦਾ ਰਿਜ਼ਲਟ ਆ ਚੁੱਕਿਆ ਤੇ ਰਿਜ਼ਲਟ ਤੁਸੀਂ ਕਿਵੇਂ ਦੇਖਣਾ ਆਪਣੇ ਫੋਨ ਤੇ, ਜਿਨ੍ਹਾਂ ਬੱਚਿਆਂ ਕੋਲੇ ਲੈਪਟਾਪ ਵਗੈਰਾ ਨਹੀਂ ਹੈਗਾ ਤੇ ਜਿਹੜੇ ਕੈਫੇ ਤੇ ਨਹੀਂ ਜਾ ਸਕਦੇ, ਠੀਕ ਹੈ, ਆਪਣਾ ਰਿਜ਼ਲਟ ਦੀ ਵੇਟ ਕਰ ਰਹੇ ਕਿ ਅਸੀਂ ਪਾਸ ਹਾਂ ਜਾਂ ਫੇਲ ਹੈ, ਤਾਂ ਉਹਨਾਂ ਵਾਸਤੇ ਸਭ ਤੋਂ ਸੌਖਾ ਤਰੀਕਾ ਦੱਸ ਰਿਹਾ। ਮੋਬਾਈਲ ਤੇ ਜਾਓ, ਆਪਣਾ ਮੋਬਾਈਲ ਨੂੰ ਖੋਲੋਗੇ, ਮੋਬਾਈਲ ਦੇ ਵਿੱਚ ਗੂਗਲ ਕ੍ਰੋਮ ਦੇ ਵਿੱਚ ਜਾ ਕੇ ਜਾਂ ਤੁਸੀਂ ਗੂਗਲ ਦੇ ਵਿੱਚ ਜਾ ਕੇ ਸਪੈਸ਼ਲ ਤੁਹਾਡੇ ਕੋਲੇ ਕਿਸੇ ਵੀ ਤਰ੍ਹਾਂ ਦਾ ਮੋਬਾਈਲ ਆ, ਉੱਥੇ ਜਾ ਕੇ ਸਰਚ ਮਾਰਨਾ ਤੁਸੀਂ PSEB, pseb.ac.in search ਮਾਰੋਗੇ ਤਾਂ ਉਹਨੂੰ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦੀ ਵੈਬਸਾਈਟ ਤੁਹਾਡੇ ਅੱਗੇ ਖੁੱਲ ਜਾਏਗੀ। ਇਸ ਤਰ੍ਹਾਂ ਦੀ ਵੈਬਸਾਈਟ ਖੁੱਲੇਗੀ, ਬਿਲਕੁਲ ਉੱਪਰ ਹੀ ਇਸ ਵੈਬਸਾਈਟ ਤੇ ਤੁਹਾਨੂੰ ਬਿਲਕੁਲ ਉੱਪਰ ਇਸ ਤਰ੍ਹਾਂ ਦਾ ਇਹ ਪੌਪਅਪ ਸ਼ੁਰੂ ਹੋਊਗਾ। ਇਸ ਤਰ੍ਹਾਂ ਦੀ ਇੱਕ ਲਾਈਨ ਤੁਹਾਨੂੰ ਜਗਦੀ ਬੁਝਦੀ ਦਿਖਾਈ ਦੇਊਗੀ, ਜਿੱਥੇ ਲਿਖਿਆ ਹੈ "Matriculation result regular student March 2024 will be declare today 10 PM"। ਕਹਿੰਦਾ ਮਤਲਬ ਵੀ AM, sorry, ਮਾਫ ਕਰਨਾ, ਵੀ 10 ਵਜੇ ਡਿਕਲੇਅਰ ਹੋ ਜਾਣਾ। 9:12 ਮਿੰਟ ਤੋਂ ਮੈਂ ਵੀਡੀਓ ਬਣਾ ਰਿਹਾ। ਤੁਸੀਂ ਇਸ ਤੇ ਕਲਿੱਕ ਕਰੋਗੇ, ਇਸ ਲਿੰਕ ਤੇ ਜਦੋਂ ਹੀ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਅੱਗੇ ਹੋਰ ਲਿੰਕ ਖੁੱਲ ਜਾਊਗਾ। ਤਾਂ ਉਸ ਜਿਹੜੀ ਤੁਹਾਨੂੰ ਲਾਈਨ ਜੀ ਜਗਦੀ ਬੁਝਦੀ ਦਿਖ ਰਹੀ ਆ, ਉਸ ਤੇ ਜਦੋਂ ਕਲਿੱਕ ਕਰੋਗੇ ਤਾਂ ਇੱਕ ਹੋਰ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਜਿਹੜੀ ਸਕਰੀਨ ਖੁੱਲ ਜਾਊਗੀ। ਇੱਥੇ ਤੁਸੀਂ ਆ ਦੇਖੋ, ਇੱਥੇ ਤੁਸੀਂ ਆਪਣਾ ਰੋਲ ਨੰਬਰ ਭਰ ਦੋਗੇ, ਠੀਕ ਹੈ, ਇੱਥੇ ਨੇਮ ਭਰ ਦੋਗੇ, ਆਪਣਾ ਮੋਬਾਈਲ ਨੰਬਰ ਭਰ ਦੋਗੇ, ਜੇ ਈਮੇਲ ਆਈਡੀ ਤੁਹਾਡੀ ਹੈਗੀ ਆ ਤਾਂ ਉਹ ਭਰ ਦੋਗੇ। ਉਸ ਤੋਂ ਬਾਅਦ ਤੁਹਾਨੂੰ ਇੱਥੇ ਸਬਮਿਟ ਕਰਨ ਦੀ ਆਪਸ਼ਨ ਆਊਗੀ, ਨੈਕਸਟ, ਠੀਕ ਹੈ। ਫਿਰ ਤੁਸੀਂ ਉਸ ਤੋਂ ਬਾਅਦ ਇੱਥੇ ਸਬਮਿਟ ਕਰ ਦਿਓ, ਗੋ ਲਿਖਿਆ ਹੈ, ਗੋ, ਇੱਥੇ ਗੋ ਕਰ ਦੋਗੇ, ਤੁਹਾਡਾ ਰਿਜ਼ਲਟ ਸਾਹਮਣੇ ਆ ਜਾਊਗਾ। ਜਦੋਂ ਹੀ ਤੁਹਾਡਾ ਰਿਜ਼ਲਟ ਅਪਡੇਟ ਆਉਂਦਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕੌਣ ਕੌਣ ਪਾਸ ਹੋ ਗਿਆ, ਕਿੰਨੇ ਮਾਰਕਸ ਤੁਹਾਡੇ ਆਏ ਹੈਗੇ ਆ। ਸੋ ਬੈਸਟ ਆਫ ਲੱਕ ਹੈਗਾ ਸਾਰੇ ਸਟੂਡੈਂਟਾਂ ਲਈ, ਕੰਗ੍ਰੈਚੁਲੇਸ਼ਨ ਹੈਗਾ ਆਲਰੇਡੀ ਹੀ। ਸੋ ਧੰਨਵਾਦ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਐਜੂਕੇਸ਼ਨਲ ਡਿਪਾਰਟਮੈਂਟ ਨਾਲ ਸੰਬੰਧਿਤ, ਠੀਕ ਹੈ, ਸਿੱਖਿਆ ਨਾਲ ਸੰਬੰਧਿਤ, ਤਾਂ ਆਪਣੇ ਚੈਨਲ ਨਾਲ ਜੁੜ ਜਾਓ MSW study ਤੇ ਆਪਣਾ MSW study news, ਦੋਨਾਂ ਨੂੰ ਹੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬ ਲਓ। ਮਿਲਾਂਗੇ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।